ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel jyotish gyan ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਅੱਜ ਆਪਾਂ ਗੱਲ ਕਰਾਂਗੇ ਬੁੱਧ ਗ੍ਰਹਿ ਦਾ ਕੁੰਡਲੀ ਦੇ ਵਿੱਚ ਨੀਚ ਹੋਣਾ ਆਪਣੀ ਲਾਈਫ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ ਤੇ ਨਾਲ ਹੀ ਇਸ ਦੇ ਉਪਾਅ ਵੀ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬੁੱਧ ਆਪਣੀ ਬੋਲਬਾਣੀ, ਬਿਜ਼ਨਸ ਦਾ ਕਾਰਕ ਗ੍ਰਹਿ ਹੈ। ਜੇਕਰ ਕੋਈ ਬਹੁਤ ਵਧੀਆ ਬਿਜ਼ਨਸ ਕਰ ਰਿਹਾ ਹੈ ਤੇ ਉਸ ਦੇ ਵਿੱਚ ਬਹੁਤ ਜ਼ਿਆਦਾ ਗਰੋ ਕਰ ਰਿਹਾ ਹੈ ਤਾਂ ਉਸ ਦਾ ਬੁੱਧ ਗ੍ਰਹਿ ਜਿਹੜਾ ਸਟਰੋਂਗ ਹੋਵੇਗਾ। ਲੇਕਿਨ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਨੀਚ ਦੇ ਬੁੱਧ ਗ੍ਰਹਿ ਦੇ ਕੀ ਪ੍ਰਭਾਵ ਆਪਣੀ ਲਾਈਫ ਦੇ ਵਿੱਚ ਪੈਂਦੇ ਨੇ, ਇਹ ਕਿਸ ਤਰ੍ਹਾਂ ਆਪਾਂ ਨੂੰ ਪ੍ਰਭਾਵਿਤ ਕਰਦਾ ਹੈ। ਜੇਕਰ ਬੁੱਧ 12ਵੇਂ ਹਾਊਸ ਦੇ ਵਿੱਚ ਚਲਾ ਜਾਵੇ ਜਾਂ 12 ਨੰਬਰ ਦੀ ਰਾਸ਼ੀ ਦੇ ਵਿੱਚ ਹੋਵੇ ਤਾਂ ਬੁੱਧ ਹੈ ਜਿਹੜਾ ਉਹ ਨੀਚ ਦਾ ਮੰਨਿਆ ਜਾਂਦਾ ਹੈ। ਨੀਚ ਦਾ ਬੁੱਧ ਬੋਲਬਾਣੀ ਨੂੰ ਖਰਾਬ ਕਰਦਾ ਹੈ, ਦੰਦਾਂ ਦੀਆਂ ਬਿਮਾਰੀਆਂ ਦਿੰਦਾ ਹੈ, ਗਲੇ ਦੀਆਂ ਬਿਮਾਰੀਆਂ ਦਿੰਦਾ ਹੈ। ਬੁੱਧ ਨੀਚ ਦੇ ਨਾਲ ਇਨਸਾਨ ਆਪਣੀ ਲਾਈਫ ਦੇ ਵਿੱਚ ਗਲਤ ਡਿਸੀਜਨ ਲੈਂਦਾ, ਸਹੀ ਟਾਈਮ ਤੇ ਸਹੀ ਡਿਸੀਜਨ ਜਿਹੜਾ ਉਹ ਨਹੀਂ ਲੈ ਸਕਦਾ, ਜਿਸ ਦੇ ਕਾਰਨ ਉਸ ਨੂੰ ਅੱਗੇ ਜਾ ਕੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਕਿਸੇ ਬੱਚੇ ਦੀ ਕੁੰਡਲੀ ਦੇ ਵਿੱਚ ਬੁੱਧ ਨੀਚ ਦਾ ਹੋਵੇ ਤਾਂ ਉਸ ਦੀ ਪੜ੍ਹਾਈ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ ਤੇ ਨਾਲ ਹੀ ਉਹ ਇੰਟੈਲੀਜੈਂਟ ਹੈ ਜਿਹੜਾ ਨਹੀਂ ਹੁੰਦਾ, ਉਸ ਨੂੰ ਪੜ੍ਹਿਆ ਹੋਇਆ ਕੁਝ ਵੀ ਯਾਦ ਨਹੀਂ ਰਹੇਗਾ, ਕਿਉਂਕਿ ਬੁੱਧ ਗ੍ਰਹਿ ਹੀ ਤੁਹਾਡੇ ਮਾਈਂਡ ਨੂੰ ਜਿਹੜਾ ਉਹ ਸ਼ਾਰਪ ਬਣਾਉਂਦਾ ਹੈ। ਦੇ ਵਿੱਚ ਵੈਸੇ ਸੂਰਿਆ ਤੇ ਜਿਹੜੇ ਬੁੱਧ ਦੀ ਯੁਤੀ ਉਹ ਬਹੁਤ ਜ਼ਿਆਦਾ ਵਧੀਆ ਮੰਨੀ ਜਾਂਦੀ ਹੈ, ਲੇਕਿਨ ਜਦੋਂ ਵੀ ਸੂਰਜ ਦੇ ਨਾਲ ਬੁੱਧ ਹੁੰਦਾ ਤਾਂ ਬੁੱਧ ਹੈ ਜਿਹੜਾ ਉਹ ਅਸਤ ਹੋ ਜਾਂਦਾ ਹੈ, ਸੂਰਿਆ ਉਸ ਨੂੰ ਅਸਤ ਕਰ ਦਿੰਦਾ ਹੈ। ਅਸਤ ਬੁੱਧ ਦੇ ਨਾਲ ਵੀ ਜਿਹੜੀਆਂ ਲਾਈਫ ਦੇ ਵਿੱਚ ਪ੍ਰੋਬਲਮਾਂ ਆਉਂਦੀਆਂ ਨੇ, ਡਿਸੀਜਨ ਮੇਕਿੰਗ ਹੈ ਜਿਹੜੀ, ਡਿਸੀਜਨ ਮੇਕਿੰਗ ਦੀ ਪਾਵਰ ਹੈ ਜਿਹੜੀ ਉਹ ਘੱਟ ਜਾਂਦੀ ਹੈ। ਜੇਕਰ ਤੁਸੀਂ ਕੋਈ ਆਪਣਾ ਕਾਰੋਬਾਰ ਕਰ ਰਹੇ ਹੋ, ਤੁਹਾਡੀ ਕੁੰਡਲੀ ਦੇ ਵਿੱਚ ਜਿਹੜਾ ਬੁੱਧ ਹੈ ਉਹ ਨੀਚ ਦਾ ਹੈ ਜਾਂ ਬੁੱਧ ਪਲੱਸ ਰਾਹੂ ਦੀ ਯੁਤੀ ਹੈ ਤਾਂ ਤੁਹਾਡਾ ਕਾਰੋਬਾਰ ਹੈ ਜਿਹੜਾ ਠੱਪ ਹੋ ਜਾਂਦਾ ਹੈ। ਅਚਾਨਕ ਕਾਰੋਬਾਰ ਦੇ ਵਿੱਚ ਵੱਡਾ ਕੋਈ ਘਾਟਾ ਪੈ ਜਾਂਦਾ ਹੈ। ਕਾਰੋਬਾਰ ਦੇ ਤਰੱਕੀ ਦੇ ਲਈ ਜਿਹੜਾ ਤੁਹਾਡੇ ਬੁੱਧ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਬੁੱਧ ਗ੍ਰਹਿ ਨੂੰ ਸਟਰੋਂਗ ਕਰਨ ਦੇ ਲਈ ਤੁਸੀਂ ਆਪਣੀ ਕੁੰਡਲੀ ਦਿਖਾ ਕੇ ਪੰਨਾ ਰਤਨ ਧਾਰਨ ਕਰ ਸਕਦੇ ਹੋ। ਦੂਸਰਾ, ਤੁਸੀਂ ਪੰਛੀਆਂ ਨੂੰ ਹਰੀ ਸਾਬਤ ਮੂੰਗੀ ਦੀ ਦਾਲ ਹੈ ਜਿਹੜੀ ਉਹ ਵੀ ਪਾ ਸਕਦੇ ਹੋ। ਤੀਸਰਾ, ਕਿਸੇ ਧਾਰਮਿਕ ਥਾਂ ਤੇ ਤੁਸੀਂ ਦਾਲ ਚੜ੍ਹਾ ਵੀ ਸਕਦੇ ਹੋ ਹਰੀ ਮੂੰਗੀ ਦੀ। ਸਭ ਤੋਂ ਵਧੀਆ ਜਿਹੜੀ ਰੈਮਡੀ ਹੈ ਉਹ ਹੈ ਬੁੱਧ ਗ੍ਰਹਿ ਨੂੰ ਸਟਰੋਂਗ ਕਰਨ ਦੇ ਲਈ ਗਊਸ਼ਾਲਾ ਦੇ ਵਿੱਚ ਆਪਣੇ ਵੇਟ ਦੇ ਅਨੁਸਾਰ ਹਰਾ ਚਾਰਾ ਪਾਉਣਾ ਸਟਾਰਟ ਕਰੋ। ਇਹ ਉਪਾਅ ਕਰਨ ਦੇ ਨਾਲ ਜਿਹੜੇ ਕੁੰਡਲੀ ਦੇ ਵਿੱਚ ਬੁੱਧ ਨੀਚ ਦਾ ਗ੍ਰਹਿ ਤੁਹਾਡੇ ਹੋਵੇਗਾ ਤਾਂ ਉਸ ਦੇ ਜਿਹੜੇ ਪ੍ਰਭਾਵ ਨੇ ਉਹ ਘੱਟ ਹੋ ਜਾਂਦੇ ਨੇ, ਖਤਮ ਤਾਂ ਨਹੀਂ ਹੁੰਦੇ ਲੇਕਿਨ ਘੱਟ ਹੋ ਸਕਦੇ ਨੇ। ਕਿਸੇ ਨੂੰ ਕਾਰੋਬਾਰ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ ਜਾਂ ਬੱਚਿਆਂ ਨੂੰ ਪੜ੍ਹਾਈ ਦੇ ਰਿਲੇਟਡ ਕੋਈ ਪ੍ਰੋਬਲਮਾਂ ਆ ਰਹੀਆਂ ਨੇ ਤਾਂ ਤੁਸੀਂ ਇਹ ਬੁੱਧ ਦੇ ਉਪਾਅ ਕਰ ਸਕਦੇ ਹੋ, ਤੁਹਾਨੂੰ 100% ਰਿਜ਼ਲਟ ਹੈ ਜਿਹੜੇ ਉਹ ਮਿਲਣਗੇ।
ਜੋਤਿਸ਼ ਦੇ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।